ਬਲਾਕ Verka ਅਧੀਨ ਆਉਂਦੇ ਪਿੰਡ Jahangir ਦਾ ਹੈ, ਜਿੱਥੇ ਕਿ ਨਿਹੰਗ ਸਿੰਘ ਵਿਅਕਤੀ ਦੇ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਬੀਤੀ ਰਾਤ Nihang Singh Sukhdev Singh ਨੇ ਪਿੰਡ ਦੇ ਵਿੱਚ ਹੀ ਮਲਕੀਤ ਸਿੰਘ ਨਾਮਕ ਨੌਜਵਾਨ ਦੇ ਘਰ ਵੜ ਕੇ ਉਸ ਨੂੰ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕਰਕੇ ਤਲਵਾਰ ਦੇ ਨਾਲ ਵਾਰ ਕਰਕੇ ਉਸ ਦਾ ਕਤਲ ਕਰ ਦਿੱਤਾ। ਸੋ ਪਿੰਡ ਵਾਸੀਆਂ ਨੇ ਦੱਸਿਆ ਕਿ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ, ਜਿਸ ਦੇ ਚਲਦੇ ਬੀਤੀ ਰਾਤ Nihang Singh Sukhdev Singh ਨੇ ਮਲਕੀਤ ਸਿੰਘ ਦਾ ਕਤਲ ਕੀਤਾ। ਫਿਲਹਾਲ ਪਰਿਵਾਰ ਦੇ ਵੱਲੋਂ ਅਤੇ ਪਿੰਡ ਵਾਸੀਆਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਸੋ ਇੱਕ ਨਿਹੰਗ ਸਿੰਘ ਦੇ ਵੱਲੋਂ ਕੀਤਾ ਗਿਆ ਨੌਜਵਾਨ ਦਾ ਕਤਲ ਪੁਰਾਣੀ ਰੰਜਿਸ਼ ਸੀ, ਜਿਸ ਦੇ ਚਲਦਿਆਂ ਨੌਜਵਾਨ ਦਾ ਕਤਲ ਕੀਤਾ ਗਿਆ। ਸੋ ਸ਼ਰੇਆਮ ਦੇਰ ਰਾਤ ਘਰ ਦੇ ਵਿੱਚ ਵੜ ਕੇ ਇਸ ਨਿਹੰਗ ਸਿੰਘ ਦੇ ਵੱਲੋਂ ਕਤਲ ਕੀਤਾ ਗਿਆ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਅੱਜ ਜੀ ਇੱਕ ਕਤਲ ਹੋਇਆ, ਜੋ ਵੀ ਬਹੁਤ ਮੰਦਭਾਗੀ ਗੱਲ ਆ, ਹੋਣਾ ਨਹੀਂ ਚਾਹੀਦਾ। ਘਰ 'ਚ ਬੜੀਆਂ ਗੱਲਾਂ ਬਾਤਾਂ ਹੋ ਜਾਂਦੀਆਂ, ਰੰਜਿਸ਼ ਹੁੰਦੀ ਆ, ਮਾੜੀ ਮੋਟੀ ਲੜਾਈਆਂ ਝਗੜੇ। ਰਾਜੀਨਾਮੇ ਬੜੀ ਵਾਰ ਕਰਵਾਇਆ ਸੀ ਇਹਦਾ Sukhdev Singh ਨਿਹੰਗ ਸਿੰਘ ਨੂੰ ਬੜੀ ਵਾਰ ਸਮਝਾਇਆ ਸੀ ਆਪਾਂ ਵੀ ਇਹੋ ਜਿਹੀ ਗੱਲ ਨਹੀਂ ਕਰਨੀ, ਕੋਈ ਗਲਤੀ ਵੀ ਨਾ ਕਰਿਓ, ਜੋ ਵੀ ਹੈਗਾ, ਜੋ ਵੀ ਉਹਦੇ ਮਨ 'ਚ ਪਤਾ ਨਹੀਂ ਕੀ ਆਇਆ, ਰਾਤੀ ਕੀ ਗੱਲ ਹੋਈ ਆ ਤੇ ਉਹਨੇ ਬੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ। ਇੱਦਾਂ ਕੱਲਾ ਕੱਲਾ ਬੱਚਾ ਸੀ ਉਹਨਾਂ ਦਾ ਤੇ ਅਸੀਂ ਤੇ ਬਹੁਤ ਦੁਖਦਾਈ ਘਟਨਾ, ਸਵੇਰੇ ਸਾਨੂੰ ਪਤਾ ਲੱਗਾ ਹੁਣ ਤੇ ਮੌਕੇ ਤੇ ਵੇਖਿਆ ਤੇ ਉਹਦੀ ਡੈਥ ਹੋ ਚੁੱਕੀ।
ਕੀ ਰੰਜਿਸ਼ ਸੀ ਪੁਰਾਣੀ ਕੋਈ ਰੰਜਿਸ਼ ਦਾ ਪਤਾ ਜੀ?
ਕੋਈ ਰੰਜਿਸ਼ ਕੋਈ ਵੀ ਨਹੀਂ ਹੈਗੀ ਪਿੱਛੇ, ਮਾੜੀ ਮੋਟੀ ਤੁਹਾਨੂੰ ਪਤਾ ਹੀ ਹੈ ਕਿ ਗੱਲਬਾਤ, ਛੋਟਾ ਬੱਚਾ ਸੀ ਇਹ, ਹਾਈਟ ਛੋਟੀ ਸੀ ਇਹਦੀ, ਕੋਈ ਰੰਜਿਸ਼ ਨਹੀਂ। ਬੜੀ ਵਾਰ ਸਮਝਾਇਆ ਸੀ ਨਿਹੰਗ ਸਿੰਘ ਨੂੰ ਇਹ ਕੰਮ ਨਹੀਂ ਕਰਨਾ, ਪਰ ਹੁਣ ਕੀ ਪਤਾ ਉਹਦੇ ਕੀ ਮਨ 'ਚ ਚੱਲਦਾ ਸੀ ਵੀ ਮੈਂ ਕਦੋਂ ਵੈਰ ਲੈਣਾ ਕੀ ਹੈ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ।
ਜੰਗ ਦੇ ਵਿੱਚ ਸਾਨੂੰ ਸੁਬਾਹ ਪਤਾ ਲੱਗਾ ਵਾ ਵੀ ਮਲਕੀਤ ਸਿੰਘ ਦਾ ਕਤਲ ਕਰਤਾ ਵਾ Sukhdev Singh ਨੇ।
ਜੀ।
ਅਸੀਂ ਮੌਕੇ ਤੇ ਪਹੁੰਚੇ ਹਾਂ, ਆਂਢੋ ਗੁਆਂਢੋਂ ਪਤਾ ਕੀਤਾ ਵਾ, ਕਹਿੰਦੇ ਵੀ ਇਹਨਾਂ ਦੀ ਪਹਿਲਾਂ ਰੰਜਿਸ਼ਬਾਜੀ ਚੱਲਦੀ ਸੀਗੀ, ਇੱਕ ਦੂਜੇ ਨਾਲ ਗਾਲੀ ਗਲੋਚ ਕਰਦੇ ਸੀਗੇ ਤੇ ਅੱਜ ਇਹ ਮਲਕੀਤ ਸਿੰਘ ਦਾ ਇਕੱਲਾ ਘਰ ਸੀਗੇ ਤੇ ਇਹਨੇ ਮੌਕਾ ਵੇਖ ਕੇ ਤੇ ਇਹਦੇ ਆਣ ਕੇ ਰਾਤ ਮਾਰ ਕਟਾਈ ਕੀਤੀ ਆ ਤੇ ਮਾਰ ਕਟਾਈ ਦੌਰਾਨ ਇਹਦੀ ਮੌਤ ਹੋ ਗਈ।
ਜੀ। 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 ਜੀ, ਹੁਣ ਕੀ ਕਾਰਵਾਈ ਕੀ ਅਮਲ ਚ ਲਿਆਂਦੀ ਗਈ?
ਹੁਣ ਸਰ ਤਫਤੀਸ਼ ਚੱਲਣ ਡਈ ਆ, ਤਫਤੀਸ਼ ਦੌਰਾਨ ਜੋ ਵੀ ਅੱਗੇ ਸਾਹਮਣੇ ਆਏਗਾ।
ਜੀ। ਜੀ, ਕਿਹੜੇ?